ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਦਿਨਾਂ ਤੋਂ ਭੁੱਚੋ ਵਾਲੇ ਸਾਧ ਦੀ ਵੀਡੀਓ ਜੋ ਵਾਇਰਲ ਹੋ ਰਹੀ ਹੈ, ਜਿਸ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਆਪਣੀ ਕੁਰਸੀ ਲਗਾਈ ਹੈ, ਜੋ ਮਨਮਤ ਹੈ, ਸਿੱਖੀ ਦੇ ਉਲਟ ਹੈ। ਸਿੱਖੀ ਦੇ ਉਲਟ ਚੱਲਣ ਵਾਲੇ ਸਾਧ ਨੂੰ ਰਾਜਾ ਰਾਜ ਸਿੰਘ ਵੱਲੋਂ ਚੇਤਾਵਨੀ ਇਉਂ ਦਿੱਤੀ ਜਾਂਦੀ ਹੈ।
ਲੱਗਦਾ ਏ ਹੁਣ ਭੁੱਚੋ ਵਾਲੇ ਸਾਧ ਦੀ ਵਾਰੀ ਏ, ਲੱਗਦਾ ਏ ਹੁਣ ਭੁੱਚੋ ਵਾਲੇ ਸਾਧ ਦੀ ਵਾਰੀ ਏ।
ਜਿਸਨੇ ਗੁਰੂ ਗ੍ਰੰਥ ਬਰਾਬਰ ਕੁਰਸੀ ਡਾਹ ਲਈ ਏ, ਜਿਸਨੇ ਗੁਰੂ ਗ੍ਰੰਥ ਬਰਾਬਰ ਕੁਰਸੀ ਡਾਹ ਲਈ ਏ।
ਖੈਰ ਨਹੀਂ ਹੁਣ ਤੇਰੀ, ਜਾਨ ਬਚਾ ਲੈ ਓਏ ਬਾਬਾ।
ਖੈਰ ਨਹੀਂ ਹੁਣ ਤੇਰੀ, ਜਾਨ ਬਚਾ ਲੈ ਓਏ ਬਾਬਾ। ਗੁਰੂ ਗ੍ਰੰਥ ਦੇ ਅੱਗੇ ਭੁੱਲ ਬਖਸ਼ਾ ਲੈ ਓਏ ਬਾਬਾ। ਗੁਰੂ ਗ੍ਰੰਥ ਦੇ ਅੱਗੇ ਭੁੱਲ ਬਖਸ਼ਾ ਲੈ ਓਏ ਬਾਬਾ।
ਪਾ ਕੇ ਚਿੱਟਾ ਬਾਣਾ ਦਾਗ ਲਗਾਵੇਂ ਸਿੱਖੀ ਨੂੰ, ਪਾ ਕੇ ਚਿੱਟਾ ਬਾਣਾ ਦਾਗ ਲਗਾਵੇਂ ਸਿੱਖੀ ਨੂੰ।
ਕਰਕੇ ਨਿੱਤ ਪਖੰਡ ਤੂੰ ਰੇਤ ਰਲਾਵੇਂ ਸਿੱਖੀ ਨੂੰ, ਕਰਕੇ ਨਿੱਤ ਪਖੰਡ ਤੂੰ ਰੇਤ ਰਲਾਵੇਂ ਸਿੱਖੀ ਨੂੰ।
ਚੰਗੇ ਕਰਮ ਕਮਾ ਲੈ, ਨਾਮ ਧਿਆ ਲੈ ਓਏ ਬਾਬਾ।
ਚੰਗੇ ਕਰਮ ਕਮਾ ਲੈ, ਨਾਮ ਧਿਆ ਲੈ ਓਏ ਬਾਬਾ। ਗੁਰੂ ਗ੍ਰੰਥ ਦੇ ਅੱਗੇ ਸੀਸ ਝੁਕਾ ਲੈ ਓਏ ਬਾਬਾ। ਗੁਰੂ ਗ੍ਰੰਥ ਦੇ ਅੱਗੇ ਭੁੱਲ ਬਖਸ਼ਾ ਲੈ ਓਏ ਬਾਬਾ।
ਵਾਰ-ਵਾਰ ਨਹੀਂ ਕਹਿਣਾ, ਇੱਕ ਵਾਰੀ ਸਮਝਾਉਣਾ ਏ। ਵਾਰ-ਵਾਰ ਨਹੀਂ ਕਹਿਣਾ, ਇੱਕ ਵਾਰੀ ਸਮਝਾਉਣਾ ਏ।
ਰਾਜਾ ਸਿੰਘ ਰਾਜ ਨੇ ਤੈਨੂੰ ਸਬਕ ਸਿਖਾਉਣਾ ਏ। ਰਾਜਾ ਸਿੰਘ ਰਾਜ ਨੇ ਤੈਨੂੰ ਸਬਕ ਸਿਖਾਉਣਾ ਏ।
ਹਾਲੇ ਵੀ ਤੂੰ ਆਪਣਾ ਮਨ ਸਮਝਾ ਲੈ ਓਏ ਬਾਬਾ।
ਹਾਲੇ ਵੀ ਤੂੰ ਆਪਣਾ ਮਨ ਸਮਝਾ ਲੈ ਓਏ ਬਾਬਾ।
ਗੁਰੂ ਗ੍ਰੰਥ ਦੇ ਅੱਗੇ ਭੁੱਲ ਬਖਸ਼ਾ ਲੈ ਓਏ ਬਾਬਾ। ਗੁਰੂ ਗ੍ਰੰਥ ਦੇ ਅੱਗੇ ਭੁੱਲ ਬਖਸ਼ਾ ਲੈ ਓਏ ਬਾਬਾ। ਗੁਰੂ ਗ੍ਰੰਥ ਦੇ ਅੱਗੇ ਭੁੱਲ ਬਖਸ਼ਾ ਲੈ ਓਏ ਬਾਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸੰਗਤ ਜੀ, ਆਪ ਸਾਰਿਆਂ ਨੂੰ ਪਤਾ ਕਿ ਕੌਮੀ ਇਨਸਾਫ ਮੋਰਚਾ 7 ਜਨਵਰੀ 2023 ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਚੰਡੀਗੜ੍ਹ ਮੋਹਾਲੀ ਦੀਆਂ ਬਰੂਹਾਂ ਤੇ ਲੱਗਿਆ ਹੋਇਆ। ਡਟੇ ਬੈਠਾ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਗੁਰੂ ਕਿਰਪਾ ਕਰੇ ਛੇਤੀ ਜਿਹੜੀ ਰਿਹਾਈ ਹੋਵੇ ਉਹਨਾਂ ਦੀ। ਜਿਹੜੀ ਅੱਜ ਇੱਕ ਆਪ ਜੀ ਨਾਲ ਪੰਥ ਦੇ ਨਾਲ ਵਿਚਾਰ ਕਰਨ ਲੱਗਿਆ, ਉਹ ਬਹੁਤ ਅਹਿਮ ਆ। ਦੇਖੋ, ਗੱਲ ਇਹ ਆ ਸੰਗਤ ਜੀ, ਜੇ ਕੋਈ ਪਖੰਡੀ ਹੈ ਪੰਥ ਦੇ ਵਿੱਚ ਪ੍ਰਮਾਣ ਇਹ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾ ਕੇ ਡਾਹ ਕੇ ਬੈਠਣਾ। 78 ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਦੋਂ ਸੀ, ਨਿਰੰਕਾਰੀ ਨੇ ਕੀ ਕੀਤਾ ਸੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਕੇ ਉਹਦੇ ਬਰਾਬਰ ਗੱਦੀ ਲਾਈ, ਸਿੰਘ ਸ਼ਹੀਦ ਕੀਤੇ। ਫਿਰ ਸਿੰਘਾਂ ਨੇ ਉਹਦਾ ਸੋਧਾ ਲਾਤਾ। ਸਰਸੇ ਵਾਲੇ ਸੌਦਾ ਸਾਧ ਨੇ ਕੀ ਕੀਤਾ? ਗੁਰੂ ਮਹਾਰਾਜਾ ਜਿਹੜਾ ਹੈਗਾ ਰੀਸ ਕੀਤੀ, ਬਾਣਾ ਪਾਇਆ, ਉਹ ਆਪਦਾ ਸਰਬੱਤ ਦਾ ਘੋਲਿਆ ਵੀ ਪੰਜ ਪਿਆਰੇ ਬਣਾ ਲਏ ਆਪਦੇ ਨਕਲੀ। ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਆ। ਸਿੱਖ ਪੰਥ ਨੇ ਕਿੰਨਾ ਵਿਰੋਧ ਕੀਤਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ। ਪੰਥ ਜਾਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਕਦੋਂ ਪੰਥ ਦੀਆਂ ਸਿਰਮੌਰ ਜਥੇਬੰਦੀਆਂ ਜਾਗਣਗੀਆਂ? ਕਦੋਂ ਉੱਠੋਗੇ ਤੁਸੀਂ? ਆ ਇੱਕ ਸਾਧ ਆ, ਦੇਖੋ, ਭੁੱਚੋ ਵਾਲਾ ਸਾਧ, ਉਹ ਢਿੱਡਲ ਜਾ ਆ, ਦੇਖਦੇ ਹੋ? ਸੰਗਤ ਦੇਖ ਲਵੇ। ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਭੁੱਚੋ ਵਾਲਾ ਸਾਧ ਉਹ ਕਾਲਾ ਜਿਹਾ ਮੈਂਸ ਵਰਗਾ ਹੈਗਾ ਸਰੀਰ ਉਹਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾਹੀ ਬੈਠਾ, ਇੱਕ ਪਾਸੇ ਗੁਰੂ ਸਾਹਿਬ ਦਾ ਚੌਰ ਕਰ ਰਿਹਾ ਬਰਾਬਰ ਤੇ ਆਪ ਕੁਰਸੀ ਲਾਹੀ ਬੈਠਾ ਉਹਦੇ ਤੇ, ਕੁਰਸੀ ਦੇ ਉੱਤੇ ਚੰਗੇ ਤੌਲੀਏ ਵਸਾਏ ਹੋਏ ਨੇ ਮੂਹਰੇ, ਜਿਹੜੀ ਸੰਗਤ ਬੈਠੀ ਹੈ ਡੁੰਨਾ ਵਾਂਗੂ ਐ ਹੱਥ ਜੋੜੀ, ਉਹ ਰੱਬ ਬਣ ਗਿਆ। ਇਹਦਾ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਉਹਨੇ ਟਿੱਚ ਸਮਝ ਲਿਆ। ਕਿਉਂ ਨਹੀਂ ਤੁਸੀਂ ਬੋਲਦੇ? ਹੁਣ ਜਥੇਬੰਦੀਆਂ ਕਿੱਥੇ ਨੇ? ਹੁਣ ਪੰਥ ਕਿੱਧਰ ਚਲਿਆ ਗਿਆ? ਕਿੰਨੇ ਦਿਨਾਂ ਦੀ ਵੀਡੀਓ ਘੁੰਮਦੀ ਆ, ਅਸੀਂ ਦੇਖੀ ਜਾਂਦੇ ਸੀ ਵੀ ਕੋਈ ਬੋਲੇ, ਕੋਈ ਬੋਲੇ, ਕਿਉਂਕਿ ਉਹ ਫਿਰ ਕਹਿੰਦੇ ਨੇ ਵੀ ਨਾਨਕਸਰ ਨੂੰ ਘਰ ਨੂੰ ਇਹਨਾਂ ਨੇ ਬਦਨਾਮ ਕਰ ਰਿਹਾ ਹੈ ਇਹੋ ਜਿਹੇ ਪਖੰਡੀ ਸਾਧਾਂ ਨੇ। ਜਿੰਨਾ ਦੋਸ਼ੀ ਸਰਸੇ ਵਾਲਾ, ਜਿੰਨਾ ਦੋਸ਼ੀ ਭਨਿਆਰੇ ਵਾਲਾ, ਜਿੰਨਾ ਦੋਸ਼ੀ ਜਿਹੜਾ ਉਹ ਸੀ, ਉਹ ਵੀ ਇਹ ਸਾਧ ਨਹੀਂ ਹੈ। ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ ਨਿਹੰਗ ਸਿੰਘ ਜਥੇਬੰਦੀਆਂ ਕਿੱਥੇ ਗਈਆਂ ਹੁਣ? ਦਮਦਮੀ ਟਕਸਾਲ ਕਿੱਥੇ ਆ? ਸੰਤ ਸਮਾਜ ਕਿੱਥੇ ਆ? ਕਿਉਂ ਨਹੀਂ ਬੋਲਦੇ? ਬਰਾਬਰ ਉਹ ਗੁਰੂ ਸਾਹਿਬ ਦੇ ਕੁਰਸੀ ਲਾਹੀ ਬੈਠਾ, ਇਹਨੂੰ ਸੋਧਾ ਨਹੀਂ ਲੱਗਣਾ ਚਾਹੀਦਾ, ਇਹ ਪੰਥ ਤੋਂ ਖਾਰਜ ਨਹੀਂ ਹੋਣਾ ਚਾਹੀਦਾ। ਉਹਦੇ ਡੇਰੇ ਦੇ ਵਿੱਚ ਜਾ ਜਾ ਕੇ ਇਹਨਾਂ ਦੇ ਨਾਲ ਮੇਲ ਮਿਲਾਪ ਹੋ ਰਿਹਾ। ਨਾਨਕਸਰ ਸੰਪਰਦਾ ਨੂੰ ਢਾਹ ਲਾ ਰੱਖੀ ਸਾਧ ਨੇ। ਇਹ ਜਾਤ ਪਾਤ ਦਾ ਵੀ ਉੱਥੇ ਕਰਦਾ ਸਾਰਾ ਪਖੰਡ, ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁਰਸੀ ਲਾ ਕੇ ਡਾਹ ਕੇ ਬਹਿ ਗਿਆ। ਖਾਲਸਾ ਪੰਥ ਜੀ ਕਦੋਂ ਜਾਗੋਗੇ? ਅਸੀਂ ਕਹਿੰਦੇ ਆ ਸਾਰੀਆਂ ਪੰਥ ਸਿਰਮੌਰ ਇੱਕ ਹਫ਼ਤਾ, ਜੇ ਇਹਦੇ ਉੱਤੇ ਕਾਰਵਾਈ ਅਕਾਲ ਤਖਤ ਸਾਹਿਬ ਤੋਂ ਨਾ ਹੋਈ, ਜਾਂ ਨਾਨਕਸਰੀਆ ਸਾਧਾ ਤੇਰੇ ਸੰਗਲ ਅਸੀਂ ਲਾਵਾਂਗੇ। ਜੇ ਤੈਂ ਮਾਫੀ ਨਾ ਮੰਗੀ, ਜੇ ਤੂੰ ਬਿਲਕੁਲ ਮਾਫੀ ਦੇ ਹੱਕਦਾਰ ਹੈ ਨਹੀਂ ਹੈ, ਪੰਥ ਜਾਗਿਆ ਨਾ, ਅਸੀਂ ਬੰਨ੍ਹ ਕੇ ਲਿਆਵਾਂਗੇ। ਤਕੜਾ ਹੋ ਜਾ ਤੂੰ, ਹੁਣ ਇੱਕ ਹਫ਼ਤਾ ਦੇਤਾ ਤੈਨੂੰ। ਤੁਸੀਂ ਕੀ ਸਮਝ ਰੱਖਿਆ ਵੀ ਜੇ ਤੁਹਾਡੀਆਂ ਸੰਪਰਦਾਵਾਂ ਵੱਡੀਆਂ ਨੇ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਬਹਿ ਜਾਓਗੇ? ਅਸੀਂ ਨਹੀਂ ਬਖਸ਼ਦੇ। ਸਾਰੇ ਨਿਹੰਗ ਸਿੰਘ ਜਾਗਣ, ਬੁੱਢਾ ਦਲ, ਤਰਨੇ ਦਲ, ਜੇ ਤੁਸੀਂ ਬਾਣੇ ਪਾਏ ਨੇ, ਅਸੀਂ ਜਦੀ ਕੋਈ ਹੋਰ ਪਖੰਡ ਕਰ ਲੇ, ਅਸੀਂ ਤੁਰ ਪਏ ਨੇ ਉੱਠ ਲੈ ਕੇ ਸਾਰਾ ਕੁਝ ਵੀ ਇਹਨੇ ਗੁਰੂ ਸਾਹਿਬ ਦੀ ਬੇਅਦਬੀ, ਏਦੂੰ ਵੱਡੀ ਬੇਅਦਬੀ ਹੋਰ ਕੀ ਹੋਊਗੀ? ਇੱਕ ਸੰਤ ਹੋ ਕੇ ਆਪਦੇ ਆਪ ਨੂੰ ਸੰਤ ਕਹਾਉਣਾ, ਚੋਲੇ ਪਾਉਣੇ, ਨਾਨਕ ਸੰਪਰਦਾ ਦਾ ਮੁਖੀ ਕਹਾਉਂਦਾ, ਮੈਂ ਨਹੀਂ ਉਹਨੂੰ ਸਾਧ ਮੰਨਦਾ। ਉਹ ਸਾਧ ਆ, ਸਰਕਾਰੀ ਸਾਧ, ਤੁਹਾਨੂੰ ਪੰਥ ਨੂੰ ਚੈਲੰਜ ਕਰਤਾ ਉਹਨੇ। ਬੋਲੋ ਹੁਣ, ਖੋਲੋ ਮੂੰਹ। ਅਕਾਲ ਤਖਤ ਸਾਹਿਬ ਦਾ ਜਥੇਦਾਰ ਖੋਲੇ ਮੂੰਹ। ਹੁਣ ਤਾਂ ਮਾਨਤਾ ਦੇ ਦਿੱਤੀ ਸਾਰੇ ਨਿਹੰਗ ਸਿੰਘਾਂ ਨੇ। ਕਰ ਗੱਲ। ਭੁੱਚੋ ਵਾਲਾ ਸਾਧ, ਤੈਨੂੰ ਚੈਲੰਜ ਆ, ਫੜਾਂਗੇ। ਇੱਕ ਹਫ਼ਤਾ ਦੇਤਾ, ਆਉਂਦੇ ਹਫ਼ਤੇ ਨੂੰ ਤੇਰੇ ਉੱਤੇ ਅਸੀਂ ਲੈ ਕੇ ਪਹੁੰਚਾਂਗੇ ਲਾਮ ਲਸ਼ਕਰ। ਤਕੜਾ ਹੋ ਜਾ ਤੂੰ, ਜਿਹੜਾ ਤੈਂ ਪਖੰਡ ਫੜ ਰੱਖਿਆ। ਨਾਨਕਸਰੀਏ ਜਿੰਨੇ ਵੀ ਨੇ, ਉਹ ਸੁਣ ਲੈਣ ਦੇ ਤਾਂ ਇਹਨੂੰ ਆਪਦੀ ਸੰਪਰਦਾ ਵਿੱਚ ਇਹਨੂੰ ਕੱਢੋ ਬਾਹਰੇ।
ਮੈਂ ਸਾਰੀ ਸੰਪਰਦਾ ਬਦਨਾਮ ਨਾ ਹੋਵੇ, ਫਿਰ ਤੁਸੀਂ ਕਹਿੰਦੇ ਸਾਡੇ ਨਾਨਕਸਰ ਤੇ ਉਹ ਤੁਹਾਡੀਆਂ ਇਹ ਜਿਹੀਆਂ ਕਰਤੂਤਾਂ ਕਰਕੇ ਜਿਹੜੇ ਸਾਧ ਬੜੇ ਹੋਏ ਨੇ, ਪੰਥ ਨੂੰ ਬਦਨਾਮ ਕਰਤਾ ਇਹਨਾਂ ਲੋਕਾਂ ਨੇ। ਇਹ ਵੀਡੀਓ ਘਰ ਹਰੇਕ ਮੋਬਾਈਲ ਦੇ ਉਹ ਸਾਧ ਢਿੱਡ ਦੇ ਸਾਧ ਜਿਹੜਾ ਬੈਠਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਰਾਬਰ ਕੁਰਸੀ ਡਾਹੀ, ਗੁਰੂ ਸਾਹਿਬ ਦੇ ਬਰਾਬਰ ਬਹਿ ਗਿਆ, ਸ਼ਰੀਕ ਬਣ ਗਿਆ। ਖਾਲਸਾ ਪੰਥ ਨੂੰ ਚੈਲੰਜ ਆ ਇਹ। ਬੋਲਦੇ ਨਹੀਂ, ਸਮਝ ਨਹੀਂ ਆਉਂਦੀ ਮੈਨੂੰ। ਵੀਡੀਓ ਦੇਖੀ ਜਾਂਦੇ ਨੇ ਬਸ, ਉਦੋਂ ਬੋਲਣਗੇ ਜੇ ਕੋਈ ਹੋਰ ਆ ਕੇ ਬਾਹਰੋਂ ਸਰਸੇ, ਫੇਰ ਤਾਂ ਬੜੇ ਭਟਕਦੇ ਆ। ਨਿਰੰਕਾਰੀਏ, ਰਾਧੇ ਸੁਆਮੀਏ, ਉਹ ਤੁਹਾਡਾ ਜਿਹੜਾ ਪੰਥ ਦੇ ਹਿੱਸੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਲੱਗੇ, ਬਰਾਬਰ ਕੁਰਸੀਆਂ ਡਾਹ ਕੇ ਬੈਠਣ ਲੱਗੇ। ਕਦੋਂ ਜਾਗੋਗੇ ਤੁਸੀਂ? ਜਾਗੋ। ਤੜਕੇ ਨੂੰ ਇਹ ਪੂਰੇ ਵਰਲਡ ਦੇ ਵਿੱਚ ਇਹ ਪਹੁੰਚਣੀ ਚਾਹੀਦਾ, ਸਾਰੇ ਪਾਸੇ ਪੰਥ ਜਾਗੇ। ਦਮਦਮੀ ਟਕਸਾਲ, ਨਿਹੰਗ ਸਿੰਘ ਦਲ ਪੰਥ, ਸੰਤ ਸਮਾਜ, ਹੋਰ ਬਹੁਤ ਸਾਰੇ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ, ਪੰਜਾਂ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਬੋਲਣ ਦੇਣ ਉਹਨੂੰ, ਕਰਨ ਆਡੋਰ ਤੋਂ ਕਰਨ ਤਲਬ। ਜੇ ਤੁਸੀਂ ਚੁੱਪ ਰਹੇ, ਇਹਨਾਂ ਸਾਧਾਂ ਨੇ ਫਿਰ ਬਹੁਤ ਕੁਝ ਕਰਨਾ। ਉਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਵੀ ਚੱਕਣੇ ਚਾਹੀਦੇ ਨੇ। ਉਹ ਬਰਾਬਰ ਬਹਿ ਕੇ ਬੈਠੀ ਜਾਵੇ, ਉਹ ਕੋਈ ਹੱਕਦਾਰ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਉਹ ਚੋ ਜਿੱਥੇ ਉਹਨੇ ਨਾਨਕਾ ਰਾਮ ਦੀ ਠਾਠ ਬਣਾਈ ਹੋਈ ਆ, ਉਹਦਾ ਠਾਠ 'ਚ ਬੈਠਾ, ਠਾਠ ਦੇ ਵਿੱਚ ਹੀ ਆ ਨਾ, ਉਹਨੂੰ ਕਿਹੜਾ ਕੋਈ ਰੋਕਣ ਵਾਲਾਗਾ? ਪੰਥ ਦੇ ਵਿੱਚ ਕੋਈ ਹਿੰਮਤ ਹੈ ਹੀ ਨਹੀਂ, ਨਾ ਜਥੇਦਾਰਾਂ ਦੇ ਵਿੱਚ, ਨਾ ਨਿਹੰਗ ਸਿੰਘਾਂ ਦੇ ਵਿੱਚ, ਨਾ ਦਮਦਮੀ, ਨਾ ਸੰਤ ਸਮਾਜ ਦੇ ਵਿੱਚ ਕੋਈ ਬੋਲਣਾ ਨਹੀਂ। ਵੱਡੀ ਸੰਪਰਦਾ, ਵੱਡੀ ਸੰਪਰਦਾ ਹੋਊਗੀ ਸਾਡੇ ਪੂਰੇ ਪੰਥ ਮੂਹਰੇ ਕੋਈ ਵੱਡੀ ਨਹੀਂ ਹੈਗੀ। ਉਹ ਸਾਧ ਨੂੰ ਚੈਲੰਜ ਆ, ਇੱਕ ਹਫ਼ਤਾ ਦੇਤਾ। ਇੰਨੀਆਂ ਬੇਨਤੀਆਂ ਪੰਥ ਨੂੰ ਕਰਨੀਆਂ ਸੀ, ਕਰਤੀਆਂ, ਹੁਣ ਬਾਕੀ ਪੰਥ ਦੀ ਮਰਜ਼ੀ ਆ ਵੀ ਬੋਲਣਾ ਜਾਂ ਘੁੰਗਣੀਆਂ ਪਾਉਣੀਆਂ ਨੇ। ਅਸੀਂ ਤਾਂ ਕਾਰਵਾਈ ਖੜਾਂਗੇ। ਅਸੀਂ ਤਾਂ ਦਲ ਪੰਥ ਅਰਬਾਂ ਖਰਬਾਂ ਚੜ੍ਹ ਕੇ ਜਾਊਗਾ ਤੇ ਫੜਨ ਵਾਸਤੇ ਸੰਗਲ ਮਾਰਾਂਗੇ ਜੇ ਤੁਸੀਂ ਨਾ ਜਾਗੇ। ਇੱਕ ਹਫ਼ਤੇ ਦੇ ਵਿੱਚ ਅਕਾਲ ਤਖਤ ਸਾਹਿਬ ਨੇ ਐਕਸ਼ਨ ਨਾ ਲਿਆ, ਅਸੀਂ ਲਵਾਂਗੇ ਐਕਸ਼ਨ, ਅਸੀਂ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।